ਬੇਸਿਕਲੀ ਹੈ ਜੀ ਕਿ ਕੁਝ ਦਿਨ ਪਹਿਲਾਂ, ਜਿਹੜਾ ਕੁਝ ਮਹੀਨੇ ਪਹਿਲਾਂ ਹੈਗਾ, ਚੰਡੀਗੜ੍ਹ ਨਗਰ ਨਿਗਮ ਨੇ ਚੰਡੀਗੜ੍ਹ ਦੇ ਜਿਹੜੇ ਆਸ-ਪਾਸ ਦੇ ਪਿੰਡ ਨੇ, ਚੰਡੀਗੜ੍ਹ ਦੇ ਵਿੱਚ ਪੈਰੀਫੇਰੀ ਦੇ ਪਿੰਡ ਨੇ, ਉਹਨਾਂ ਪਿੰਡਾਂ ਦੇ 94 ਸਕੂਲਸ ਨੂੰ ਇਹ ਨੋਟਿਸਸ ਦਿੱਤੇ ਸੀਗੇ ਕਿ ਅਸੀਂ 2024 ਦੇ ਕੋਈ ਬਿਲਡਿੰਗ ਬਾਇਲਾਜ਼ ਲਾਗੂ ਕਰ ਦਿੱਤੇ ਨੇ ਔਰ ਉਹਨਾਂ ਦੇ ਮੁਤਾਬਿਕ 10 ਬਾਏ 10 ਦੇ ਜਗ੍ਹਾ ਤੋਂ ਜ਼ਿਆਦਾ ਕਮਰਸ਼ੀਅਲ ਐਕਟੀਵਿਟੀ ਨਹੀਂ ਹੋ ਸਕਦੀ ਔਰ ਇਹ ਸਕੂਲ ਜਿਹੜੇ ਨੇ ਬੰਦ ਕਰ ਦਿੱਤੇ ਜਾਣ। ਔਰ ਜਦ ਕਿ ਇਹ ਸਕੂਲ ਜਿਹੜੇ ਹੈਗੇ ਆ, ਉਹ 2024 ਨਹੀਂ, 2000 ਤੋਂ ਵੀ ਪਹਿਲਾਂ ਦੇ ਬਣੇ ਆ, ਕੋਈ 30 ਸਾਲ ਪਹਿਲਾਂ, ਕੋਈ 40 ਸਾਲ ਪਹਿਲਾਂ। ਔਰ ਉਸ ਵਕਤ ਦੇ ਜਿਹੜੇ 2006 ਦੇ ਬਿਲਡਿੰਗ ਬਾਇਲਾਜ਼ ਨੇ ਰੂਰਲ ਏਰੀਏ ਦੇ, ਉਹਨਾਂ ਦੇ ਮੁਤਾਬਿਕ ਹੀ ਬਣੇ ਆ। ਜਦੋਂ ਇਹ ਚੀਜ਼ ਹੋਈ ਸੀਗੀ ਤੇ ਫਿਰ ਸਾਡੇ ਜਿਹੜੇ ਮੇਰੇ ਨਾਲ ਬੈਠੇ ਨੇ ਨੋਮੀਨੇਟਡ ਕੌਂਸਲਰ ਸਤਿੰਦਰ ਸਿੰਘ ਸਿੱਧੂ ਜੀ, ਇਹਨਾਂ ਨੇ ਉੱਥੇ ਹਾਊਸ ਦੇ ਵਿੱਚ ਇੱਕ ਟੇਬਲ ਏਜੰਡਾ ਲਿਆਂਦਾ ਕਿ ਇਹ ਬਿਲਕੁਲ ਜ਼ਿਆਦਤੀ ਹੈ ਇਕੱਲੇ ਸਕੂਲ ਵਾਲਿਆਂ ਨਾਲ ਹੀ, ਸਕੂਲ ਜਿਹੜੇ ਬੱਚੇ ਉੱਥੇ ਪਿੰਡਾਂ ਦੇ ਬੱਚੇ ਨੇ, ਜਿਨ੍ਹਾਂ ਨੂੰ ਸਸਤੀ ਔਰ ਜਿਹੜੀ ਐਜੂਕੇਸ਼ਨ ਹੈ ਉਹ ਆਪਣੇ ਪਿੰਡ ਦੇ ਵਿੱਚ ਹੀ ਰਹਿ ਕੇ ਮਿਲਦੀ ਹੈ। ਛੋਟੇ ਬੱਚੇ ਜਿਹੜੇ ਆ ਉਹ ਬਾਹਰ ਨਹੀਂ ਜਾ ਸਕਦੇ ਔਰ ਉੱਥੇ ਗੌਰਮੈਂਟ ਦਾ ਇਨਫਰਾਸਟ੍ਰਕਚਰ ਐਡਾ ਸਟਰੋਂਗ ਨਹੀਂ ਹੈ। ਆ ਚੰਡੀਗੜ੍ਹ ਦਾ ਜਿਹੜਾ ਐਜੂਕੇਸ਼ਨ ਡਿਪਾਰਟਮੈਂਟ ਹੈ, ਉਹ ਬਿਹਤਰੀਨ ਸਟੇਟਾਂ ਦੇ ਵਿੱਚੋਂ ਮੰਨਿਆ ਜਾਂਦਾ, ਲੇਕਿਨ ਫਿਰ ਵੀ ਚੰਡੀਗੜ੍ਹ ਦੇ ਵਿੱਚ ਪਾਪੂਲੇਸ਼ਨ ਜਿਹੜੀ ਆ ਓਵਰ ਕਰਾਊਡਡ ਹੋ ਚੁੱਕੀ ਹੈ। ਉਸ ਕਰਕੇ ਜਿਹੜਾ ਹੈਗਾ ਇਹ ਐਡੀਸ਼ਨਲ ਇਨਫਰਾਸਟ੍ਰਕਚਰ ਪ੍ਰੋਵਾਈਡ ਕਰ ਰਹੇ ਨੇ ਪ੍ਰਾਈਵੇਟ ਸਕੂਲ। ਔਰ ਅਸੀਂ ਫਿਰ ਗਵਰਨਰ ਸਾਹਿਬ ਨੂੰ ਮਿਲੇ ਸੀ, ਉਹਨਾਂ ਅੱਗੇ ਮੰਗ ਰੱਖੀ ਸੀ ਔਰ ਗਵਰਨਰ ਸਾਹਿਬ ਨੇ ਤੁਰੰਤ ਇਸ ਚੀਜ਼ ਦਾ ਜਿਹੜਾ ਕੋਗਨੀਜ਼ੈਂਸ ਲੈ ਕੇ, ਸੰਗਿਆਨ ਲੈ ਕੇ ਉਹ ਥੱਲੇ ਅਫਸਰਾਂ ਨੂੰ ਨਿਰਦੇਸ਼ ਦਿੱਤੇ ਸੀਗੇ ਔਰ ਉਸ ਵਕਤ ਉਹ ਸੰਕਟ ਟਲਿਆ ਸੀ ਔਰ ਅਸੀਂ ਪਰਮਾਨੈਂਟ ਸੋਲੂਸ਼ਨ ਦੇ ਲਈ ਇਹ ਗੱਲ ਕੀਤੀ ਸੀ। ਫਿਰ ਗਵਰਨਰ ਸਾਹਿਬ ਨਾਲ ਦੁਬਾਰਾ ਮਿਲੇ, ਉਹਨਾਂ ਨੇ ਨੀਚੇ ਐਜੂਕੇਸ਼ਨ ਸੈਕਟਰੀ ਔਰ ਹੋਰ ਸਾਰੇ ਆਫੀਸਰਸ ਨਾਲ ਗੱਲ ਕੀਤੀ ਔਰ ਐਜੂਕੇਸ਼ਨ ਡਿਪਾਰਟਮੈਂਟ ਨੇ ਕੁਝ ਦਿਨ ਪਹਿਲਾਂ ਹੀ 12 ਜਿਹੜੇ ਪਹਿਲਾਂ ਤੋਂ ਹੀ ਪ੍ਰੋਸੈਸ ਦੇ ਵਿੱਚ ਚੱਲ ਰਹੇ ਸੀ, ਉਹਨਾਂ ਸਕੂਲਾਂ ਤੋਂ ਉਹਨਾਂ ਨੂੰ ਜਿਹੜੇ ਨੋਰਮਸ ਉਹਨਾਂ ਨੇ ਤੈਅ ਕੀਤੇ ਆ, ਔਰ ਨੋਰਮਸ ਦੇ ਬਾਰੇ ਦੇ ਵਿੱਚ ਉਹਨਾਂ ਨੇ ਸਬਮਿਸ਼ਨਸ ਆਪਣੀਆਂ ਦੇਣ ਨੂੰ ਕਿਹਾ ਸੀ, ਉਹ ਅਸੀਂ ਕੀਤੀਆਂ ਨੇ। ਔਰ ਇੱਕ ਦੋ ਦਿਨਾਂ ਦੇ ਵਿੱਚ ਅਸੀਂ ਐਜੂਕੇਸ਼ਨ ਸੈਕਟਰੀ ਨਾਲ ਮਿਲਾਂਗੇ ਔਰ ਇਹ ਜਿੰਨੇ ਵੀ 94 ਸਕੂਲਸ ਨੇ, ਨੰਬਰ 1 ਤਾਂ ਇਹਨਾਂ ਨੂੰ ਰਿਕੋਗਨਾਈਜੇਸ਼ਨ ਮਿਲੇ ਔਰ ਇਹ ਆਪਣੇ ਨੋਰਮ ਜਿਹੜੇ ਵੀ ਐਜੂਕੇਸ਼ਨ ਡਿਪਾਰਟਮੈਂਟ ਤੈਅ ਕਰਦਾ ਉਹਨੂੰ ਪੂਰਾ ਕਰਨ। ਔਰ ਫਿਰ ਕਿਉਂਕਿ ਪਿੰਡਾਂ ਦੇ ਵਿੱਚ ਇਨਫਰਾਸਟ੍ਰਕਚਰ ਦੀ ਫੈਸਿਲਿਟੀ ਉਹ ਨਹੀਂ ਹੋ ਸਕਦੀ ਜੋ ਸ਼ਹਿਰਾਂ ਦੇ ਵਿੱਚ ਹੈ, ਇਸ ਕਰਕੇ ਨੈਸ਼ਨਲ ਐਜੂਕੇਸ਼ਨ ਪਾਲਿਸੀ ਦੇ ਵਿੱਚ ਜਿਹੜਾ ਹੈ ਉਹ ਸਟੇਟ ਗਵਰਨਮੈਂਟ ਜਿਹੜੀ ਹੈਗੀ ਐਡਮਿਨਿਸਟ੍ਰੇਸ਼ਨ, ਉਹ ਰੂਲ ਬਣਾ ਸਕਦੀ ਹੈ। ਉਹ ਰੂਲਸ ਬਣਾ ਕੇ ਐਜੂਕੇਸ਼ਨ ਨੂੰ, ਸਟੈਂਡਰਡਸ ਨੂੰ ਬਿਨਾਂ ਡਿਲੂਟ ਕੀਤਿਆਂ ਜਿਹੜੇ ਨੇ ਉਹ ਰਿਕੋਗਨਾਈਜੇਸ਼ਨ ਇਹਨਾਂ ਸਕੂਲਾਂ ਨੂੰ ਕਿਵੇਂ ਦਿੱਤੀ ਜਾਵੇ, ਇਸ ਦਾ ਵੀ ਕੋਈ ਮਿਡਵੇ ਕੱਢਿਆ ਜਾਵੇ। ਇਸ ਰਿਗਾਰਡਿੰਗ ਅਸੀਂ ਐਜੂਕੇਸ਼ਨ ਸੈਕਟਰੀ ਨਾਲ ਮਿਲਾਂਗੇ, ਗਵਰਨਰ ਸਾਹਿਬ ਨਾਲ ਵੀ ਮਿਲਾਂਗੇ। ਔਰ ਇਹ ਜਿਹੜੇ ਘੱਟੋ ਘੱਟ ਨਹੀਂ ਤਾਂ 25-30 ਹਜ਼ਾਰ ਬੱਚੇ ਨੇ, ਉਹ ਇੱਥੇ ਸਕੂਲਾਂ ਦੇ ਵਿੱਚ ਐਜੂਕੇਸ਼ਨ ਲੈ ਰਹੇ ਨੇ ਔਰ ਇਹਨਾਂ ਦੇ ਸਟੈਂਡਰਡਸ ਵੀ ਬੜੇ ਹਾਈ ਨੇ। ਕਈ ਜਗ੍ਹਾ ਸਮਾਰਟ ਸਕੂਲਸ ਨੇ, ਬਲੈਕ ਬੋਰਡ ਦੀ ਜਗ੍ਹਾ ਉੱਥੇ ਜਿਹੜਾ ਹੈਗਾ ਸਾਰਾ ਸਕਰੀਨ 'ਤੇ ਜਿਹੜਾ ਪੜ੍ਹਾਇਆ ਜਾਂਦਾ ਔਰ ਬੜੇ ਅੱਛੇ ਸਟੈਂਡਰਡਸ ਨੇ। ਔਰ ਇੱਕ ਅੱਛੀ ਸੇਵਾ ਚੰਡੀਗੜ੍ਹ ਦੇ ਵਿੱਚ ਔਰ ਚੰਡੀਗੜ੍ਹ ਦੇ ਬੱਚਿਆਂ ਨੂੰ ਇੱਕ ਅੱਛੀ ਐਜੂਕੇਸ਼ਨ ਉਹਨਾਂ ਦੇ ਡੋਰ ਸਟੈਪ 'ਤੇ ਔਰ ਉਹਨਾਂ ਦੇ ਅਫੋਰਡੇਬਲ ਐਜੂਕੇਸ਼ਨ ਦੇ ਰਹੇ ਨੇ। ਇਸ ਕਰਕੇ ਇਹ ਅੱਜ ਦੀ ਮੀਟਿੰਗ ਦੇ ਵਿੱਚ ਸਾਰੇ ਸਕੂਲ ਦੇ ਨੁਮਾਇੰਦੇ ਆਏ ਸੀਗੇ ਔਰ ਜਲਦੀ ਅਸੀਂ ਪ੍ਰਸ਼ਾਸਨ ਨਾਲ ਮੀਟਿੰਗਾਂ ਕਰਕੇ ਇਹ ਜਿਹੜਾ ਪ੍ਰੋਸੈਸ ਆ ਉਹ ਰਿਕੋਗਨਾਈਜੇਸ਼ਨ ਦਾ, ਸਭ ਸਕੂਲਾਂ ਨੂੰ ਰਿਕੋਗਨਾਈਜੇਸ਼ਨ ਮਿਲੇ, ਅਸੀਂ ਅੱਗੇ ਤੋਰਾਂਗੇ।
सर, आज हमारे 94 स्कूल्स की यहाँ पे सारे स्कूल जो चला रहे हैं, उनकी मीटिंग बुलाई हुई थी। सूद साहब हमारे चीफ गेस्ट थे और इन्होंने मीटिंग भी प्रिजाइड ओवर की और सतिंदर जी, जिन्होंने के हमारा हाउस में एजेंडा लेके आए थे और कॉरपोरेशन के जो बाईलॉज हैं उसको एबॉलिश कराया, वो भी यहाँ पे प्रेजेंट हैं। उन्होंने भी अपने पॉइंट ऑफ व्यू दिए और उस मीटिंग में हमारे इनके प्रोसेस के बाद 12 स्कूलों का नाम आया है कि उनको रिकग्निशन के लिए उन्होंने बुलाया है फाइल्स के साथ। वो फाइल्स हमने सबमिट करवा दी हैं और आज की मीटिंग में बहुत से ऐसे स्कूल हैं जो उस क्राइटेरिया को पूरा करते हैं और उस क्राइटेरिया में वो भी स्कूल इंक्लूड हों, हमारी डिपार्टमेंट से ये गुजारिश है। और उसके बाद उसका भी प्रोसेस शुरू हो। 14 तारीख के बाद एजुकेशन सेक्रेटरी प्रेरणा पुरी जी ने टाइम दिया है, उनके पास हम जाएंगे और उनसे गुजारिश करेंगे कि उन स्कूलों का नाम भी इस लिस्ट में डाला जाए और उन्हें भी रिकग्निशन दी जाए। सर, उन्होंने जब डिमांड्स ही हमारे को नौ स्कूलों, 9 पॉइंट्स का एक एजेंडा दे दिया है और वो हर स्कूल फुलफ़िल करता है और हमें अपने स्कूलों का पता है कि वो मैक्सिमम 90% स्कूल उसको फुलफ़िल करते हैं और वो विज़िट भी कर सकते हैं। डिपार्टमेंट ने पहले भी इंस्पेक्शंस की हैं, अब भी वो कर सकते हैं और उन इंस्पेक्शंस को करने के बाद हमें रिकग्निशन दी जाए।